ਤੁਸੀਂ
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ ਤੇ ਮੈਂ ਆਪਣੀ ਬੱਚੀ ਲਈ ਅਪੀਲ ਕਰਨੀ ਜੀ, ਇਬਾਦਤ ਕੌਰ ਲਈ। ਇਹਨੂੰ S M A one type one the problem ਹੈ ਜੀ, ਜਿਹਦੇ 'ਚ ਇਹ ਨਾ ਨੈਕ ਹੋਲਡਿੰਗ ਕਰ ਸਕਦੀ ਹੈ ਜੀ, ਨਾ ਬੈਠ ਸਕਦੀ ਹੈ ਜੀ। ਤੋ ਇਸ ਲਈ ਵੀ ਇਹਦੇ ਇਲਾਜ ਵਾਸਤੇ ਸਾਨੂੰ ਵੀ ਇੰਜੈਕਸ਼ਨ ਹੈ ਜ਼ੋਲਗੈਸਮਾ, ਉਹਦੀ ਕੋਸਟ ਸਾਢੇ ਚੌਦਾਂ ਕਰੋੜ ਰੁਪਈਆ ਹੈ ਜੀ। ਤੋ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੀਕਰ ਅਪੀਲ ਕਰਨਾ ਚਾਹੁੰਦੇ ਹਾਂ ਜੀ।
ਪ੍ਰੋਬਲਮ ਸੀ, ਕਿਵੇਂ ਹੋਈ ਜੀ ਉਹ, ਉਹਦੇ ਬਾਰੇ?
ਇਹ ਜਿਵੇਂ ਤਿੰਨ ਕੁ ਮਹੀਨਿਆਂ ਦੀ ਸੀ ਜੀ, ਜਿਵੇਂ ਆਮ ਬੱਚਾ ਆਪਣਾ ਵੀ ਜਿਵੇਂ ਕੋਈ ਖੇਡ ਬਾਹਾਂ ਬੂਹਾਂ ਹਿਲਾਉਣ ਲੱਗ ਜਾਂਦਾ, ਲੱਤਾਂ ਹਿਲਾਉਣ ਲੱਗ ਜਾਂਦਾ, ਪਰ ਇਹਦੀ ਕੋਈ ਮੂਵਮੈਂਟ ਨਹੀਂ ਸੀਗੀ। ਫਿਰ ਅਸੀਂ ਉੱਥੋਂ ਵੀ ਲੁਧਿਆਣਾ ਡਾਕਟਰ ਗੁਰਪ੍ਰੀਤ ਕੋਚਰ ਨੇ, ਉਹਨਾਂ ਨਾਲ ਕੰਸਲਟ ਕੀਤਾ। ਉਹਨਾਂ ਨੇ ਫਿਰ ਸਾਨੂੰ ਜੈਨੇਟਿਕ ਟੈਸਟ ਲਿਖਵਾਇਆ ਸੀ। ਉਹਦੇ ਵਿੱਚ ਇਹਨੇ S M A one, S M A type one genetic ਇਹ ਡਿਟੈਕਟ ਹੋਇਆ ਸੀ।
ਹੂੰ।
ਤੋ ਉਹਦੇ ਲਈ ਉਹਨਾਂ ਨੇ ਸਾਨੂੰ ਵੀ ਫਿਰ ਏਮਸ ਦਿੱਲੀ ਭੇਜਿਆ। ਉੱਥੋਂ ਇਹਨਾਂ ਵੀ ਬਾਕੀ ਇਲਾਜ ਜੋ ਉੱਥੋਂ ਚੱਲ ਰਿਹਾ ਹੈ ਦਿੱਲੀ ਤੋਂ ਜੀ।
ਤੇ ਹੁਣ ਤੁਹਾਨੂੰ ਅਹ, ਕੀ ਲੱਗਦਾ ਵੀ ਐਡੀ
ਅਸੀਂ ਮੇਨ ਆਪਦੀ ਵੀ ਆਲ ਓਵਰ ਵਰਲਡ ਪੰਜਾਬ ਵੀ ਜੋ ਵੀ ਵੀ ਆਪਦੇ ਵੀ ਆਰਟਿਸਟ ਨੇ, ਇੰਡਸਟਰੀਜ਼ ਨੇ, ਕੋਈ ਆਪਣੇ ਮੇਰੇ ਫਾਰਮਿੰਗ ਵਾਲੇ ਕਿੱਤੇ ਦੇ ਬੰਦੇ ਨੇ ਜੀ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਵੀ ਮੇਰੀ ਬੱਚੀ ਵਾਸਤੇ ਵੱਧ ਤੋਂ ਵੱਧ ਡੋਨੇਟ ਕਰਨ, ਜੋ ਮੈਂ ਉਹਨੂੰ ਇਹਨੂੰ ਇੰਜੈਕਸ਼ਨ ਲਵਾ ਕੇ ਇਹਨੂੰ ਦੁਨੀਆ ਦਿਖਾ ਸਕਾਂ।
ਕਿਸੇ ਕਿਸੇ ਨਾਲ ਵੈਸੇ ਹੋਈ ਹੈ?
ਵੀ ਇੱਕ ਦੋ ਲੀਡਰਾਂ ਤੀਕਰ ਕਿਹਾ ਵੀ ਲਾਲਜੀਤ ਭੁੱਲਰ, ਉਹਨਾਂ ਨੇ ਕਿਹਾ ਵਾ, ਉਹਨਾਂ ਨੇ ਵੀ ਕੀਤਾ, ਉਹਨਾਂ ਨੇ ਮਦਦ ਵੀ ਕੀਤੀ ਹੈ ਸਾਡੀ।
ਹੂੰ। ਹੂੰ ਹੂੰ।
ਅਤੇ ਬਾਕੀ ਹਜੇ ਗੱਲ ਚੱਲ ਰਹੀ ਹੈ ਜੀ, ਕਿਉਂਕਿ ਇਲੈਕਸ਼ਨਾਂ ਕਰਕੇ ਕਿਸੇ ਦੇ ਮਿਲ ਨਹੀਂ ਹੋਇਆ। ਵੀ ਹੁਣ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਇਹ ਸਾਰਾ ਕੰਮ ਸ਼ੁਰੂ ਕੀਤਾ ਜੀ।
ਜਿਹੜਾ ਹੈ ਫੰਡ ਰੇਜ਼ਰ ਪਲੇਟਫਾਰਮ, ਉਹਦੇ ਕਿਊ ਆਰ ਕੋਡ ਨੇ ਵਿਦ ਇਨ ਇੰਡੀਆ ਜਿਨ੍ਹਾਂ ਨੇ ਡੋਨੇਟ ਕਰਨਾ ਹੈ, ਇਹਨਾਂ ਕਿਊ ਆਰ ਕੋਡ ਦੇ ਉੱਤੇ ਅ, ਉਹ ਸਕੈਨ ਕਰਕੇ ਡੋਨੇਟ ਕਰ ਸਕਦੇ ਆ ਵਿਦ ਇਨ ਇੰਡੀਆ ਦੇ ਲਈ। ਕੋਡ ਜਿਹੜੇ ਆ ਇੰਡੀਆ ਤੋਂ ਬਾਹਰ ਜਿਹੜਾ ਅਬਰੋਡ ਜਿਹੜਾ ਹੈ ਫੰਡ ਰੇਜ਼ਰ ਚੱਲ ਰਿਹਾ ਹੈ। ਸੋ ਇੰਡੀਆ ਤੋਂ ਬਾਹਰ ਜਿਹੜੇ ਵੀ ਸਾਡੇ ਅ, ਪੰਜਾਬੀ ਔਰ ਇੰਡੀਅਨ ਜਿੰਨੇ ਵਸਦੇ ਆ, ਉਹਨਾਂ ਨੇ ਜਿਨ੍ਹਾਂ ਨੇ ਡੋਨੇਟ ਕਰਨਾ, ਉਹ ਪਲੀਜ਼ ਇਸ ਕਿਊ ਆਰ ਕੋਡ ਤੇ, ਇਸ ਸਾਈਟ ਤੇ ਜਾ ਕੇ ਡੋਨੇਟ ਕਰ ਸਕਦੇ ਆ। Thank you.
ਜੇ ਕੋਈ ਨਾ।
Q R code ਹੈ ਕਿ ਅਗਰ ਵੈਬਸਾਈਟ ਦੇ ਉੱਪਰ ਜਾ ਕੇ ਕਿਸੇ ਨੂੰ ਫੰਡ ਰੇਜ਼ਰ ਤੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਅ, ਇਹਨਾਂ ਦਾ ਪਰਸਨਲ ਕੰਟੈਕਟ ਦਾ ਕਿਊ ਆਰ ਕੋਡ ਹੈ। ਇਹ ਸਾਨੂੰ ਅ, ਹਦਾਇਤ ਹੋਈ ਸੀ ਕਿ ਅ, ਲੋਕਾਂ ਦੀ ਸਹੂਲੀਅਤ ਨੂੰ ਦੇਖਦੇ ਹੋਏ ਇਹ ਜਿਹੜਾ ਕੋਡ ਹੈ ਇਹ ਵੀ ਜ਼ਰੂਰ ਸ਼ੇਅਰ ਕੀਤਾ ਜਾਵੇ, ਪਰ ਸਾਡੀ ਰਿਕੁਐਸਟ ਇਹ ਹੈ ਕਿ ਵੱਧ ਤੋਂ ਵੱਧ ਜਿਹੜੀ ਅਮਾਉਂਟ ਆਫ ਫੰਡ ਰੇਜ਼ਰ ਦੇ ਪਲੇਟਫਾਰਮ ਤੇ ਹੀ ਕੀਤੀ ਜਾਵੇ, ਪਰ ਜੇ ਉਹਦੇ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਪਰਸਨਲ ਕਿਊ ਆਰ ਕੋਡ ਹੈਗਾ, ਨੰਬਰ ਹੈ, ਇਹਦੇ ਤੇ ਵੀ ਡੋਨੇਟ ਤੁਸੀਂ ਕਰ ਸਕਦੇ ਹੋ। Thank you.
ਤੇ ਇਲੈਕਟ੍ਰੋਨਿਕ ਮੀਡੀਆ
ਬਹੁਤ ਹੀ ਇੱਕ ਸੈਂਸਿਟਿਵ ਇਸ਼ੂ ਲੈ ਕੇ ਤੁਹਾਡੇ ਕੋਲੇ ਆਏ ਹਾਂ। ਮੈਂ ਕਿਉਂਕਿ ਸਾਰੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ the chairman ਹਾਂ, ਤੇ ਇਹ ਜਿਹੜਾ ਪਰਿਵਾਰ ਹੈ, ਇਹ ਮੇਰਾ ਜਿਹੜਾ ਖੁਦ ਦਾ ਜਿਹੜਾ ਇੰਸਟੀਟਿਊਸ਼ਨ ਆ, ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ, ਉਹਦੇ ਜਿਹੜੇ ਹੈਗੇ ਆ ਸਾਡੇ ਧਨੋਆ ਜੀ, ਜਿਹੜੇ ਸਰਦਾਰ ਗੁਰਜਿੰਦਰ ਸਿੰਘ ਧਨੋਆ ਜੀ, ਉਹਦੇ ਸਾਡੇ ਬਹੁਤ ਮਤਲਬ ਕਿ ਐਡਮਿਨਿਸਟ੍ਰੇਟਰ ਆ, ਤੇ ਉਹਨਾਂ ਦਾ ਇਹ ਪਰਿਵਾਰ ਆ, ਤੇ ਮੈਂ ਸਮਝਦਾ ਇਹ ਸਾਡਾ ਬੀ ਐਫ ਜੇ ਦਾ ਹੀ ਪਰਿਵਾਰ। ਤੇ ਅਸੀਂ ਆਪਦੇ ਵੱਲੋਂ ਬਹੁਤ ਵੱਡੇ ਲੈਵਲ ਤੇ ਜਿਹੜਾ ਹੈਗਾ ਇਹ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੀ ਇਹ ਕੋਸ਼ਿਸ਼ ਇਸ ਬੱਚੀ ਨੂੰ ਬਚਾ ਨਹੀਂ ਸਕਦੀ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਵੇਂ ਧਨੋਆ ਜੀ ਨੇ ਦੱਸਿਆ ਵੀ ਇਹਦਾ ਜਿਹੜਾ ਕਾਸਟ ਆ ਉਹ ਸਾਢੇ ਚੌਦਾਂ ਕਰੋੜ, ਪਰ ਮੈਨੂੰ ਇਹ ਲੱਗਦਾ ਵੀ ਜੇ ਸਾਡਾ ਜਿਹੜਾ ਦੇਸ਼ ਦੀ ਆਬਾਦੀ ਹੈ ਉਹ ਇੱਕ ਸੌ ਚਾਲੀ ਕਰੋੜ, ਤੇ ਜੇ ਅਸੀਂ ਜਿਵੇਂ ਕਹਿੰਦੇ ਨਾ ਤਿਨਕਾ ਤਿਨਕਾ ਵੀ ਇਹਦੇ ਵਿੱਚ ਪਾਈਏ ਨਾ, ਤਾਂ ਸਾਡੀ ਬਹੁਤ ਵਾਰੀ ਮੈਂ ਗੱਲ ਕਰਦਾ ਹੁੰਦਾ ਵੀ ਸਾਡੀ ਜਿਹੜੀ ਆਬਾਦੀ, ਵੱਧਦੀ ਹੋਈ ਆਬਾਦੀ ਹੈ, ਉਹ ਕਈ ਵਾਰ ਸਾਡੇ ਲਈ ਸਰਾਪ ਹੁੰਦੀ, ਪਰ ਬਹੁਤ ਥਾਵਾਂ ਤੇ ਇਹ ਸਾਡੇ ਲਈ ਵਰਦਾਨ ਵੀ ਸਾਬਤ ਹੋ ਜਾਂਦੀ। ਇਸੇ ਤਰ੍ਹਾਂ ਨਾਲ ਇਹੋ ਜਿਹੇ ਕੇਸਾਂ ਦੇ ਵਿੱਚ ਜਿੱਥੇ ਕਿਸੇ ਬੱਚੇ ਦੀ ਲਾਈਫ ਨੂੰ ਬਚਾਇਆ ਜਾ ਸਕਦਾ ਹੈਗਾ, ਉੱਥੇ ਜੇ ਅਸੀਂ ਇਹ ਦੇਖੀਏ ਵੀ ਸਾਡੇ ਦੇਸ਼ ਦੀ ਆਬਾਦੀ, ਜੇ ਇੱਕ ਤੁਸੀਂ ਸੋਚ ਕੇ ਦੇਖੋ ਵੀ ਇੱਕ ਸੌ ਚਾਲੀ ਕਰੋੜ ਆਬਾਦ ਲੋਕਾਂ ਨੂੰ ਤੁਸੀਂ ਸਾਢੇ ਚੌਦਾਂ ਕਰੋੜ ਰੁਪਇਆ ਉਹਨੂੰ ਕੀ ਆਊ, ਮਤਲਬ ਕਿ ਪੈਸਿਆਂ ਦੇ ਵਿੱਚ, ਰੁਪਈਆਂ ਦੇ ਵਿੱਚ ਵੀ ਨਹੀਂ, ਪੈਸਿਆਂ ਦੇ ਵਿੱਚ ਆਊ। ਇਸ ਤਰੀਕੇ ਨਾਲ ਜੇ ਅਸੀਂ ਥੋੜ੍ਹਾ ਥੋੜ੍ਹਾ ਕਰਕੇ, ਜਿਵੇਂ ਕਹਿੰਦੇ ਹੁੰਦੇ ਨਾ, ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਦੀਵਾ ਦੀਵਾ ਮਿਲ ਕੇ ਦੀਵਾਲੀ ਬਣ ਜਾਂਦੀ ਹੈ। ਤੇ ਜੇ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜਿੰਨੇ ਵੀ ਜੇ ਕੋਈ ਕਿਤੇ ਵੀ ਕੋਈ ਆਫਤ ਆਉਂਦੀ ਹੈ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਈਵਨ ਕਿ ਸਾਡੇ ਪੰਜਾਬ ਦੀ ਵੀ ਤਕਰੀਬਨ ਤਿੰਨ ਸਵਾ ਤਿੰਨ ਕਰੋੜ ਜਿਹੜੀ ਆਬਾਦੀ ਹੈਗੀ ਹੈ, ਉਹਨੂੰ ਵੀ ਜੇ ਆਪਾਂ ਕਹੀਏ ਵੀ ਸਾਡੇ ਇਕੱਲੇ ਪੰਜਾਬੀ ਹੀ ਕੰਟਰੀਬਿਊਟ ਕਰਨ, ਤੇ ਉਹਦੇ ਲਈ ਵੀ ਇਹ ਕੋਈ ਬਹੁਤ ਵੱਡੀ ਅਮਾਉਂਟ ਨਹੀਂ ਹੈ। ਪਰ ਸਾਡੇ ਦੇਸ਼ ਦੇ ਵਿੱਚ।